ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਜਾਵੇ, ਜਿਸ ਦੇ ਤਹਿਤ ਪਿੰਡ ਮੰਜਲੀ ਦੇ ਲੋਕਾਂ ਨੇ ਪਹਿਲ ਕਦਮੀ ਦਿਖਾਉਂਦਿਆਂ ਜਗਜੀਤ ਸਿੰਘ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣ ਲਿਆ ਹੈ। ਜਗਜੀਤ ਸਿੰਘ ਨੇ ਵੀ ਪਿੰਡ ਵਾਸੀਆਂ ਨਾਲ ਕੀਤੇ ਵਾਅਦਿਆਂ ਤੇ ਖਰਾ ਉਤਰਨ ਦਾ ਭਰੋਸਾ ਦਿਵਾਇਆ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਗਦੀਸ਼ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੰਜਲੀ।
ਅੱਛਾ, ਤੇ ਅੱਜ ਤੁਹਾਨੂੰ ਇਹ ਹਾਰ ਪਏ ਆ, ਸਰਬਸੰਮਤੀ ਨਾਲ ਤੁਹਾਨੂੰ ਸਰਪੰਚ ਚੁਣਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰੂੰਗਾ ਦਵਿੰਦਰਜੀਤ ਲਾਡੀ ਢੋਲ ਸਾਹਿਬ ਦਾ ਜੀ, ਜਿਨ੍ਹਾਂ ਦੀ ਬਦੌਲਤ ਸਾਰੇ ਪਿੰਡ ਨੇ ਮੈਨੂੰ ਇਹ ਮਕਾਮ ਤੱਕ ਪਹੁੰਚਾਇਆ ਹੈ ਔਰ ਮੈਂ ਸਾਰੇ ਨਗਰ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਜਾਂ ਬਖਸ਼ਿਆ ਹੈ। ਬਾਕੀ ਜੋ ਪਿੰਡ ਦੇ ਕੰਮ ਅਧੂਰਾ ਪਏ ਆ, ਉਹਨਾਂ ਨੂੰ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਲਾਡੀ ਢੋਲ ਸਾਹਿਬ ਦੀ ਸਭ ਬਦੌਲਤ ਜਿਤਨੇ ਵੀ ਕੰਮ ਪਏ ਆ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਿੰਨੀ ਵੀ ਪੰਚਾਇਤ ਜਾਂ ਨਾਲ ਰਲ ਕੇ ਅਸੀਂ ਇਹ ਸਾਰੇ ਕੰਮ ਪੂਰੇ ਕਰਾਂਗੇ ਔਰ ਜਿੰਨਾ ਵੀ ਨਗਰ ਨੇ ਸਾਡੇ ਤੇ ਭਰੋਸਾ ਕੀਤਾ, ਉਹਨਾਂ ਨੂੰ ਯਕੀਨੀ ਬਣਾਵਾਂਗੇ ਔਰ ਜੋ ਵੀ ਕੰਮ ਪਿੰਡ ਦਾ ਉਹਨੂੰ ਪਹਿ ਸਹਿਮਤੀ ਦੇ ਨਾਲ ਕੀਤਾ ਜਾਊਗਾ। ਪਿੰਡ 'ਚ ਕੋਈ ਪਾਰਟੀ ਧੜੇਬੰਦੀ ਨਹੀਂ ਕੀਤੀ ਜਾਊਗੀ। ਔਰ ਮੈਂ ਸਰਕਾਰ ਤੋਂ ਇਹੀ ਚਾਹੂੰਗਾ ਜੋ ਵੀ ਅ, ਸਰਬਸੰਮਤੀ ਦੇ ਪੈਸੇ ਹਨ, ਉਹ ਪਿੰਡ ਨੂੰ ਇਨਾਮ ਦੇ ਤੌਰ ਤੇ ਦਿੱਤੇ ਜਾਣ ਔਰ ਵੱਧ ਤੋਂ ਵੱਧ ਗ੍ਰਾਂਟ ਦੇਣ ਦੀ ਕੋ ਦਿੱਤੀ ਜਾਵੇ ਔਰ ਅਸੀਂ ਇਸ ਉਸ ਪੈਸੇ ਦੇ ਨਾਲ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰਾ ਸਕੀਏ ਔਰ ਲੋਕਾਂ ਦੇ ਵਾਅਦਿਆਂ ਤੇ ਖਰੇ ਉਤਰ ਸਕੀਏ।
ਜੀ।
ਔਰ ਜੋ ਸੀਵਰੇਜ ਹੈ ਸਾਡੇ ਪਿੰਡ 'ਚ ਥੋੜਾ ਜਿਹਾ ਪੈਂਡਿੰਗ ਹੈ ਔਰ ਉਸ ਸੀਵਰੇਜ ਨੂੰ ਪੂਰੇ ਪਹਿਲ ਦੇ ਆਧਾਰ ਤੇ ਅਸੀਂ ਪੂਰਾ ਕਰਾਂਗੇ। ਲਾਡੀ ਢੋਲ ਸਾਹਿਬ ਜੀ ਦੀ ਮਿਹਰ ਸਦਕਾ, ਉਹਨਾਂ ਨਾਲ ਆਸ਼ੀਰਵਾਦ ਸਦਕਾ ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਊਗਾ ਔਰ ਪਿੰਡ ਵਿੱਚ ਜਿੰਨੀਆਂ ਵੀ ਗਲੀਆਂ ਨਾਲੀਆਂ ਦਾ ਜੋ ਵੀ ਵਿਕਾਸ ਰਹਿੰਦਾ, ਉਸ ਨੂੰ ਪੂਰਾ ਕੀਤਾ ਜਾਊਗਾ।